ਤਾਂ ਪੰਜਾਬ ਦੇ ਲੁਧਿਆਣਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਮਕਰ ਸੰਕ੍ਰਾਂਤੀ ਉੱਤੇ ਲਗਾਏ ਗਏ ਲੰਗਰ ਨੂੰ ਖਾਣ ਤੋਂ ਬਾਅਦ ਪੰਜਾਹ ਲੋਕ ਬਿਮਾਰ ਹੋ ਗਏ। ਲੋਕਾਂ ਨੂੰ ਉਲਟੀਆਂ ਅਤੇ ਦਸਤ ਦੇ ਨਾਲ ਚੱਕਰ ਵੀ ਆਏ। ਸਾਰਿਆਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਤੇ ਇਸ ਦੇ ਨਾਲ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਹਫੜਾ ਤਫੜੀ ਦਾ ਮਾਹੌਲ ਬਣ ਚੁੱਕਿਆ ਹੈ, ਕਿਉਂਕਿ ਮਕਰ ਸੰਕ੍ਰਾਂਤੀ ਦੇ ਦਿਨ ਜੋ ਲੰਗਰ ਬਣਾਇਆ ਗਿਆ ਸੀ, ਉਸ ਨੂੰ ਖਾਣ ਤੋਂ ਬਾਅਦ ਹੀ ਇਹਨਾਂ ਲੋਕਾਂ ਦੀ ਹਾਲਤ ਵਿਗੜੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਯਾਲੀ ਖੁਰਦ ਇਲਾਕੇ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਦੇ ਵਿੱਚ ਮਕਰ ਸੰਕ੍ਰਾਂਤੀ ਉੱਤੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ, ਪ੍ਰਸਾਦ ਵੀ ਗ੍ਰਹਿਣ ਕਰਦੀ ਹੈ। ਪਰ ਇਸ ਨੂੰ ਲੈ ਕੇ ਜੋ ਖਬਰ ਸਾਹਮਣੇ ਆਈ ਹੈ ਕਿ ਲੰਗਰ ਖਾਣ ਤੋਂ ਬਾਅਦ ਹੀ ਇਹਨਾਂ ਦੀ ਸਿਹਤ ਖਰਾਬ ਹੋਈ ਹੈ, ਉਲਟੀਆਂ ਲੱਗਦੀਆਂ ਨੇ, ਚੱਕਰ ਆਉਂਦੇ ਨੇ ਤੇ ਇਹਨਾਂ ਨੂੰ ਮੌਕੇ ਤੇ ਹੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਫਿਲਹਾਲ ਇਸ ਦੇ ਪਿੱਛੇ ਦਾ ਕੀ ਕਾਰਨ ਹੈ, ਇਹ ਜਾਂਚ ਦਾ ਵਿਸ਼ਾ ਹੈ।
ਇੱਥੇ ਗਜਰੇਲਾ ਲੈ ਕੇ ਆਏ ਆ।
ਜੀ।
ਅਸੀਂ ਖਾਦਾ ਦੋ ਦੋ ਚਾਰ ਚਾਰ ਚਮਚੇ।
ਜੀ। जी।
ਅਹ ਖਾਧਾ ਅੱਠ ਕੁ ਵਜੇ, ਨੌਂ ਵਜੇ ਮੈਨੂੰ ਉਲਟੀਆਂ ਸ਼ੁਰੂ ਹੋ ਗਈਆਂ।
ये कहाँ पर गुरुद्वारा और?
ਛੇਮ ਪਾਤਸ਼ਾਹ ਗੁਰਦੁਆਰਾ ਸਾਡੇ ਆਹ ਵੱਡੀ ਇਹ ਵਾਲੀ।
बड़ी अयाली में।
ਹਾਂਜੀ।
शिम- ये कितने बजे, किस चीज का प्रोग्राम था वहाँ पे?
ਆ ਜਿਹੜਾ ਹੁਣ ਮਹੀਨਾ ਚੜਿਆ ਮਾਘ ਦਾ।
संक्रांत का
ਸੰਗਰਾਂਦ ਦਾ ਮਹੀਨਾ।
ਹਾਂਜੀ ਹਾਂਜੀ।
ਇਹ ਗਜਰੇਲਾ ਲੈ ਕੇ ਕੌਣ ਆਇਆ ਸੀ?
ਮੁੰਡੇ ਹੀ ਆ ਸਾਡੇ ਪਿੰਡ ਦੇ।
अच्छा, वहाँ पे लंगर बन रहा था, वहीं पे बना था या कुछ?
ਨਹੀਂ ਨਹੀਂ, ਹਲਵਾਈ ਹਲਵਾਈ ਤੇ ਪਤਾ ਨਹੀਂ ਮੈਨੂੰ ਤਾਂ ਵੀ।
ਯਾਨੀ ਕਿ ਉਹ ਬਣਿਆ ਬਣਾਇਆ ਲੈ ਕੇ ਆਇਆ ਸੀ?
ਪਤਾ ਨਹੀਂ ਮੈਂ ਸਾਨੂੰ ਤਾਂ ਵੀ ਬਣਾਇਆ ਕਿ ਬਣਿਆ ਬਣਾਇਆ ਲੈਂਦਾ।
आप वहाँ पे जाकर खा के आए थे या घर पे? लेकर?
ਨਹੀਂ, ਘਰੇ ਲੈ ਕੇ ਆਏ ਅੱਠ ਕੁ ਵਜੇ।
अच्छा।
ਬਸ ਨੌਂ ਵਜੇ ਮੈਨੂੰ ਉਲਟੀਆਂ ਸ਼ੁਰੂ ਹੋ ਗਈਆਂ।
ये कितने के लोग थे जो?
ਹਾਂਜੀ।
कितने के लोग ऐसे बीमार हुए लगे?
ਉੱਥੇ ਹੋਏ ਆ, ਦੱਸੀ ਜਾਂਦੇ, ਅਸੀਂ ਤਾਂ ਸਾਰਾ ਟੱਬਰ ਹੀ ਆ, ਚਾਰ ਹੀ।
चार चारों ने खाया और चारों ही बीमार हो गए?
ਹਾਂਜੀ ਹਾਂਜੀ, ਅਸੀਂ ਚਾਰੇ ਹੀ ਹੋ ਗਏ ਤੇ ਮ, ਦੂਜੇ ਹੋਰ ਵੀ ਕਹਿੰਦੇ ਨੇ ਤੇ।
क्या कोई स्वाद वगैरह में कोई फर्क लग रहा था या कुछ ऐसा या मतलब?
ਸਾਨੂੰ ਪਤਾ ਨਹੀਂ, ਖਾ ਲਿਆ ਸੀ।
ਇਹ ਗਜਰੇਲੇ ਸੀਗੇ ਕਿ ਕੋਈ ਹੋਰ ਚੀਜ਼ ਵੀ ਸੀਗੀ?
ਫਿਰ ਅਸੀਂ ਸਾਗ ਖਾਦਾ, ਸਾਗ ਦੇ ਨਾਲ ਰੋਟੀ ਵੀ ਖਾਧੀ।
ਅੱਛਾ।
ਅਸੀਂ ਕਿਹਾ ਵੀ ਸਾਗ ਤਾਂ ਅਸੀਂ ਰਾਤ ਵੀ ਖਾਧਾ ਸੀ, ਵੀ ਉਦੋਂ ਨਹੀਂ ਕੁਛ ਹੋਇਆ।
ਠੀਕ ਹੈ।
ਫਿਰ ਸਰ ਜਦੋਂ ਗੁਰਦੁਆਰੇ ਲੌਸਮੈਂਟ ਹੋਈ ਵੀ ਜਿਹਦੇ ਘਰੇ ਪਿਆ ਵੀ ਆ ਉਹ ਬਣਾ ਖਾਓ, ਵੀ ਉਲਟੀਆਂ ਬਹੁਤ ਨੂੰ ਲੱਗਦੀਆਂ।
ਠੀਕ।
ਵੀ ਜਿਨ੍ਹਾਂ ਜਿਨ੍ਹਾਂ ਨੇ ਖਾਧੇ ਆ, ਐਂ ਕਹਤਾ।
ये आज ही लगा था सारा लंगर या कल का?
ਅੱਜ ਲੱਗਿਆ ਸੀ।
ठीक। अ, जी भाजी, अ, सर, क्या नाम है आपका?
ਪ੍ਰਭਨੂਰ ਸਿੰਘ।
अ, सर, अ, क्या हुआ क्या है पूरा? आप बीमार हो गए, अब हॉस्पिटल आए हो, क्या हुआ क्या था?
ਜੀ, ਮੇਰੇ ਦਾਦੀ ਲੈ ਕੇ ਆਏ ਸੀ ਸਵੇਰੇ, ਉਹ ਗੁਰਦੁਆਰਾ ਸਾਹਿਬ ਗਏ ਸੀਗੇ ਉੱਥੇ। ਫਿਰ ਮੈਂ ਸਵੇਰੇ ਉੱਠਿਆ, ਠੀਕ ਹੈ ਜੀ, ਉੱਥੇ ਫਿਰ ਮੈਂ ਖਾਧਾ ਸੀ ਗਜਰੇਲਾ। ਫਿਰ ਉਸ ਤੋਂ ਬਾਅਦ ਮੈਨੂੰ ਉਲਟੀਆਂ ਆਈਆਂ ਜੀ।
ਹੂੰ।
ਫਿਰ ਅਸੀਂ ਗਏ, ਚਲੇ ਗਏ ਸੀ ਹਸਪੀਟਲ। ਫਿਰ ਉਦੋਂ ਤੋਂ ਉੱਥੇ ਵੀ ਆਈਆਂ ਸੀ, ਫਿਰ ਟੀਕਾ ਲਾਇਆ ਜੀ, ਇੱਧਰ ਆ ਗਏ ਫਿਰ।
ओके, तो ये कहाँ पर पड़ता है जो गुरुद्वारा है?
ਇਹ ਆਲੀ ਪਿੰਡ ਪੈਂਦਾ ਜੀ।
कौन सा?
ਥੜਾ ਸਾਹਿਬ, ਥੜਾ ਸਾਹਿਬ, ਥੜਾ ਸਾਹਿਬ।
थड़ा साहब।
ये क्या प्रोग्राम क्या था वहाँ पे?
ਪਤਾ ਨਹੀਂ ਜੀ ਹੁਣ।
आज संक्रांत था?
ਸੰਗਰਾਂਦ ਸੀ ਅੱਜ ਅੱਜ।
अच्छा, तो आप अ, घर पे ही थे? मम्मा वगैरह गए थे, वो लेकर आए थे और आपने खाया?
घर पे ही थे। हाँ जी, हाँ जी। हाँ जी। हाँ जी।
तो कितने क- मतलब खाया था और जैसे वैसे ही होने लगे, कितनी देर बाद हुआ ये?
ਇਹ ਘੰਟੇ ਦੋ ਘੰਟੇ ਪਹਿਲਾਂ ਹੋਇਆ ਸੀ ਜੀ, ਬਾਅਦ 'ਚ ਹੋਇਆ ਸੀ।
अच्छा, ओके, खाने के तुरंत बाद हुआ या दो अ, थोड़ा टाइम बाद हुआ?
ਹਾਂਜੀ, ਘੰਟਾ ਦੋ ਘੰਟਾ ਬਾਅਦ ਹਾਂ।
ਨਹੀਂ, ਖਾਲੀ ਗਜਰੇਲਾ ਖਾਧਾ ਸੀ ਜਾਂ ਕੁਝ ਹੋਰ ਵੀ ਖਾਧਾ ਸੀ ਨਾਲ?
ਬਸ ਜੀ, ਗਜਰੇਲਾ ਹੀ ਖਾਧਾ ਸੀਗਾ।
ਗਜਰੇਲਾ ਖਾਧਾ ਸੀ।
ਉਹ ਤੋਂ ਬਾਅਦ ਫਿਰ ਮੈਨੂੰ ਉਲਟੀਆਂ ਆਈਆਂ ਸੀਗੀਆਂ ਜੀ।
ਅੱਛਾ।
अब हालात ठीक है?
ਹਾਂਜੀ, ਹੁਣ ਠੀਕ ਆ ਅੱਗੇ ਨਾਲੋਂ।
ठीक। जी मैम, क्या नाम है आपका?
ਮੇਰਾ ਨਾਮ ਡਾਕਟਰ ਮਨਦੀਪ ਹੈ, ਮੈਂ ਸ਼੍ਰੀ ਰਘੁਨਾਥ ਹਸਪੀਟਲ ਤੋਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਸਾਡੇ ਕੋਲ ਅ, ਅਯਾਲੀ ਗੁਰਦੁਆਰੇ ਦੇ ਵਿੱਚ ਅੱਜ ਮਕਰ ਸੰਕ੍ਰਾਂਤੀ ਦਾ ਉਹਨਾਂ ਦਾ ਉੱਥੇ ਸਮਾਗਮ ਸੀਗਾ ਤੇ ਉੱਥੇ ਕੁਛ ਇਹਨਾਂ ਦਾ ਗਜਰੇਲਾ ਇਹਨਾਂ ਦਾ ਬਣਿਆ ਸੀਗਾ ਜਿਹੜਾ ਵੀ ਉਹਦੇ ਵਿੱਚ ਕੁਛ ਜ਼ਹਿਰੀਲਾ ਪਦਾਰਥ ਸੀਗਾ, ਜਿਹੜੇ ਕਿ ਜਿੰਨੀ ਵੀ ਸੰਗਤ ਨੇ ਖਾਧਾ ਹੈਗਾ ਤੇ ਉਹ ਸਾਡੇ ਕੋਲ ਆਏ ਹੈਗੇ ਨੇ, ਉਹਨਾਂ ਨੂੰ ਫੂਡ ਪੁਆਇਜ਼ਨਿੰਗ ਹੋ ਗਈ ਆ, ਵੋਮਿਟਿੰਗ ਜਿਵੇਂ ਕਿ ਹੈਗੀ ਆ ਔਰ ਡੀਹਾਈਡਰੇਟਡ ਹੈਗੇ ਨੇ, ਲੂਜ਼ ਸਟੂਲ ਲੱਗੇ ਹੋਏ ਨੇ ਤੇ ਐਬਡੋਮੀਨਲ ਦੇ ਵਿੱਚ ਅ, ਕਾਫੀ ਪੇਨ ਹੈਗੀ ਆ।
अभी टोटल कितने का पेशेंट जो है?
हमारे पास पैंतीस और चालीस के करीब पेशेंट आए हैं टोटल और काफ़ी बुरी हालत में आए हैं पेशेंट।
ਤੇ ਹਾਲਾਤ ਉਹਨਾਂ ਦੇ ਕਿੱਦਾਂ ਦੇ ਨੇ?
तो वो कह रहे हैं कि अ, दो तीन दिन का वो जो गजरेला था, वो दो तीन दिन का भी बना हुआ था, तो मे बी उसके कारण जो फूड पॉइजनिंग हो गई है। तो अभी यहाँ पे हमारे यहाँ पे इनका इलाज चल रहा है।
अ, बात करें तो ये उम्र कितनी को होगी सबकी, मतलब कि बच्चे से लेकर बुजुर्ग सभी हैं या कैसे?
इसमें तो काफ़ी काफ़ी मल्टीपल एज के हैं, जैसे कि बच्चे भी हैं, यंग एज के भी हैं और अ, जो कि ओल्ड एज के भी अ, आए हैं लोग, तो मल्टीपल एज के ही हैं सारे।
टोटल कितने बजे आए थे और कैसे कैसे?
जिन्हें बारह बजे के करीब से आ रहे हैं हमारे पास, तो अभी कंटिन्यू लगातार आ ही रहे हैं।
अभी तक चालीस पेशेंट थे।
हाँ जी, पैंतीस और चालीस के करीब आ गए हैं।
तो उनका क्या कंडीशन क्या है अभी तक और क्या कुछ लगे?
अभी जैसे कि क- कईयों की जिन्होंने थोड़ा कम खाया था तो उनका वो थोड़े वो कम सिम्टम आ रहे हैं, तो कईयों ने जैसे कि ज़्यादा लिया और अगर वो ओल्ड एज हैं तो उनको काफ़ी सीवियर भी सिम्टम आ रहे हैं। तो अभी चलो इनका इलाज चल रहा है, अभी देखते हैं आगे।
किसी को छुट्टी वगैरह भी दी गई है या कुछ है?
अभी तो नहीं किसी को दी गई, अभी तो चल रहा है इनका ट्रीटमेंट अभी तो।
ਕਿਸ ਤਰ੍ਹਾਂ ਦੇ ਹਾਲਾਤ ਮਰੀਜ਼ਾਂ ਨੂੰ ਮਿਲਿਆ, ਕੀ ਗੱਲਬਾਤ ਹੋਈ?
ਜਿਸ ਤਰ੍ਹਾਂ ਭਾਈ ਸਾਹਿਬ ਤੁਸੀਂ ਆਲਰੇਡੀ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ, ਅ, ਮੈਂ ਮੌਕੇ ਦਾ ਜਾਇਜ਼ਾ ਲਿਆ ਆ। ਜੋ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸੰਗਰਾਂਦ ਦੇ ਮੌਕੇ ਤੇ ਬੜਾ ਇੱਕ ਅ, ਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਇੱਕ ਨਤਮਸਤਕ ਹੋਣ ਆਉਂਦੇ ਨੇ ਸ਼ਰਧਾਲੂ ਜਿਹਨੇ ਵੀ, ਤੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਸ ਤਰ੍ਹਾਂ ਵੀ ਅੱਗੇ ਹੈ, ਤੇ ਕੋਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹ ਵਰਤਾਇਆ ਗਿਆ ਜੋ ਦੱਸਿਆ ਗਿਆ ਹੈ, ਉਹ ਅਜੇ ਵੈਰੀਫਿਕੇਸ਼ਨ ਚੱਲ ਰਹੀ ਹੈ। ਤੇ ਜਿਸ ਦਾ ਸੇਵਨ ਕਰਨ ਤੋਂ ਬਾਅਦ ਕੁਝ ਕੁ ਲੋਕ ਤਕਰੀਬਨ ਜਿੱਦਾਂ ਇੱਥੇ ਹਸਪੀਟਲ ਦੇ ਵਿੱਚ ਜੋ ਦੱਸਿਆ ਜਾ ਰਿਹਾ ਵੀਹ ਤੋਂ ਬਾਈ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਇੱਕ ਮੈਡੀਕਲ ਲੈਂਗੁਏਜ ਦੇ ਵਿੱਚ ਕਹੀਏ ਤੇ ਫੂਡ ਪੋਇਜ਼ਨਿੰਗ, ਜਿਹਦੇ ਕਰਕੇ ਵੋਮਿਟਿੰਗਸ, ਲੂਜ਼ ਮੋਸ਼ਨਸ ਜਿਹੜੀਆਂ ਹੈ। ਪਰ ਜੋ ਅਜੇ ਇਮੀਡੀਏਟਲੀ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਸਾਰੇ ਦੇ ਸਾਰੇ ਜਿਹੜੇ ਮਰੀਜ਼ ਹੈਗੇ ਨੇ, ਪੇਸ਼ੈਂਟਸ ਨੇ, ਉਹ ਆਊਟ ਆਫ ਡੇਂਜਰ ਨੇ, ਕੋਈ ਇਦਾਂ ਦੀ ਵਰੀ ਵਾਲੀ ਗੱਲ ਨਹੀਂ ਹੈ। ਬਾਕੀ ਰਿਪੋਰਟਸ ਜਿਹੜੀਆਂ ਨੇ, ਉਹ ਟੈਸਟ ਵਗੈਰਾ ਹੋ ਰਹੇ ਨੇ, ਇੱਕ ਡੇਢ ਘੰਟੇ ਤੱਕ ਰਿਪੋਰਟਸ ਆ ਜਾਣਗੀਆਂ। ਤੇ ਸਾਡੀ ਵੀ ਬੜੀ ਇੱਕ ਸਤਰਕ ਮੋਨੀਟਰਿੰਗ ਚੱਲ ਰਹੀ ਹੈ ਤੇ ਜਿਹੜੇ ਵੀ ਪਾਰਟ ਦੇ ਉੱਤੇ, ਕਿਸੇ ਦੇ ਵੀ ਪਾਰਟ ਤੇ ਨਿਊਜ਼ ਆਪਣਾ ਕੋਈ ਇਹ ਅ, ਕੋਈ ਕੇਅਰਲੈਸ ਜਾਂ ਕੋਈ ਜੋ ਵੀ ਆਪਣਾ ਅਣਗਹਿਲੀ ਆਏਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਇਹਦੇ ਵਿੱਚ ਜੀ ਬੱਚੇ, ਬਜ਼ੁਰਗ, ਮਹਿਲਾਵਾਂ ਕੋ ਦੱਸੇ ਹੈਗੇ ਨੇ। ਇੱਥੇ ਹਸਪੀਟਲ ਜਿਹੜਾ ਇਸ ਵੇਲੇ ਆਪਾਂ ਮੌਕੇ ਤੇ ਖੜੇ ਹਾਂ, ਰਘੁਨਾਥ ਹਸਪੀਟਲ, ਇੱਥੇ ਵੀਹ ਤੋਂ ਪੱਚੀ ਲੋਕ ਨੇ। ਕੁਝ ਮਾਹਲ ਹਸਪੀਟਲ ਦੱਸੇ ਜਾ ਰਹੇ ਨੇ, ਹੁਣ ਉੱਥੇ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਸਾਰਾ ਕੁਝ ਕਰਕੇ, ਵੈਰੀਫਾਈ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ।
ਵਗੈਰਾ ਕਰਵਾਏ ਨੇ ਮਰੀਜ਼ਾਂ ਦੇ, ਕਿਸੇ ਦਾ ਕੋਈ ਸੈਂਪਲ ਦੇ ਕੇ ਕਿਸੇ ਤਰ੍ਹਾਂ ਦਾ, ਮਤਲਬ ਕੀ ਕਾਰਨ ਹੈ?
ਜੀ ਬਿਲਕੁਲ, ਹੁਣੀ ਦੱਸ ਕੇ ਹਟੇ, medically it has been conveyed that they are under medication and very uh, keen strict medication and uh, ਜਿਹੜੀ ਮੇਨ ਇਨੀਸ਼ੀਅਲੀ ਵਾਚਣ ਵਾਲੀ ਗੱਲ ਆਈ ਹੈ ਕਿ everybody is out of danger.
ਤੁਹਾਨੂੰ ਕੋਈ ਕੰਪਲੇਂਟ ਹੋਈ ਸੀਗੀ ਅਹ ਥਾਣੇ ਦੇ ਵਿੱਚ ਜਾਂ ਤੁਸੀਂ ਵੈਸੇ ਹੀ?
ਹਾਂਜੀ, ਸੋਰਸਸ ਤੋਂ ਇਤਲਾਹ ਆ ਜਾਂਦੀ ਹੈ। ਸਾਡੇ ਜੋ ਵੀ ਸਾਡਾ ਇੰਟੈਲੀਜੈਂਸ ਹੈਗਾ ਜਾਂ ਇਮੀਡੀਏਟਲੀ ਜੋ ਵਰਕਿੰਗ ਹੁੰਦੀ ਹੈ ਜੀ ਪੁਲਿਸ ਦੀ, ਅਸੀਂ ਬੜੇ ਇਸ ਚੀਜ਼ ਨੂੰ ਬੜਾ ਵਾਰ ਫੁਟਿੰਗ ਤੇ, ਬੜਾ ਜ਼ੀਰੋ ਟੋਲਰੈਂਸ ਤੇ ਲੈ ਕੇ ਚੱਲਦੇ ਹਾਂ। ਤੇ ਮੈਂ ਉਹੀ ਤੁਹਾਨੂੰ ਦੱਸਿਆ ਜੀ, ਇਮੀਡੀਏਟਲੀ ਇਹੋ ਜਿਹੇ ਮੈਟਰਸ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਮੋਟਿਵ ਹੁੰਦਾ ਹੈ ਕਿ ਬਈ ਜਿਹੜਾ ਹਿਊਮਨ ਲਾਈਫ ਹੈ ਜਾਂ ਹਿਊਮਨ ਜਿਹੜਾ ਕੰਸਰਨ ਹੈ, ਉਹ ਹਮੇਸ਼ਾ ਵਾਚ ਕਰਨਾ ਤੇ ਬਾਕੀ ਜੋ ਵੀ ਜਿਹਦੇ ਪਾਰਟ ਤੇ ਵੀ ਅਣਗਹਿਲੀ ਹੈ, ਉਹਨੂੰ ਉਹਦੇ ਤੇ ਨਕੇਲ ਪਾਵਾਂਗੇ, ਜਾਣ ਨਹੀਂ ਦਿੱਤਾ ਜਾਏਗਾ।
ਧੰਨਵਾਦ।
Thank you.